ਅ, ਗੈਰ ਕਾਨੂੰਨੀ ਪ੍ਰਵਾਸੀਆਂ ਦੀ ਵੀਡੀਓ ਜਾਰੀ ਕਰਕੇ ਅਮਰੀਕੀ ਪ੍ਰੈਜ਼ੀਡੈਂਟ ਦਫ਼ਤਰ ਦੇ ਵਿੱਚ ਮਜ਼ਾਕ ਉਡਾਇਆ ਗਿਆ ਆ ਅ, ਗੈਰ ਕਾਨੂੰਨੀ ਪ੍ਰਵਾਸੀਆਂ ਦਾ, ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ ਜੀ?
ਰਮਿੰਦਰ ਜੀ, ਇਹ ਸਿਲਸਿਲਾ ਹੁਣ ਜਦੋਂ ਲਗਾਤਾਰ ਜਾਰੀ ਹੈ ਜੀ। ਪਿਛਲੇ ਸਮਿਆਂ ਦਰਮਿਆਨ ਗੈਰ ਕਾਨੂੰਨੀ ਪ੍ਰਵਾਸੀ, ਜਿਹਦੀ ਵੱਡੀ ਗਿਣਤੀ 'ਚ ਭਾਰਤੀ ਵੀ ਸੀਗੇ ਜੀ, ਉਹਨਾਂ ਨੂੰ ਇੱਥੋਂ ਪਲੇਨ ਦੇ ਥਰੂ, ਵੱਖ-ਵੱਖ ਜਹਾਜ਼ਾਂ ਥਰੂ ਵਾਪਸ ਭੇਜਿਆ ਜਾ ਰਿਹਾ, ਭਾਵ ਹੈ ਕਿ ਡਿਪੋਰਟ ਕੀਤਾ ਜਾ ਰਿਹਾ।
ਜੀ।
ਪਰ ਡਿਪੋਰਟ ਜਿਸ ਤਰੀਕੇ ਨਾਲ ਕੀਤਾ ਜਾ ਰਿਹਾ, ਜਿਹੜਾ ਸਲੂਕ ਕੀਤਾ ਜਾ ਰਿਹਾ, ਵੱਡਾ ਚਰਚਾ ਦਾ ਵਿਸ਼ਾ ਸੀਗਾ ਕਿ ਉਹਨਾਂ ਨੂੰ ਕਿਵੇਂ ਹੱਥ ਕੜੀਆਂ ਲਗਾ ਕੇ ਜਿਹੜੇ ਉਹਨਾਂ ਦੇ ਮੁੱਢਲੇ ਅਧਿਕਾਰ ਹੈਗੇ ਆ, ਧਾਰਮਿਕ ਚਿੰਨ੍ਹ ਹੈਗੇ, ਉਹਨਾਂ ਤੋਂ ਬਗੈਰ ਜਿਹੜਾ ਪੰਜਾਬ ਦੀ ਧਰਤੀ ਤੇ ਵੀ ਉਤਾਰਿਆ ਗਿਆ। ਆ ਸਿੱਖ ਨੌਜਵਾਨਾਂ ਦੇ ਦਸਤਾਰਾਂ ਦੇ ਵੱਡਾ ਵੱਡੀ ਪੱਧਰ ਤੇ ਮਸਲਾ ਉੱਠਿਆ ਜੀ, ਠੀਕ ਹੈ ਜੀ। ਤਾਂ ਹੁਣ ਇੱਕ ਅਮਰੀਕੀ ਜਿਹੜਾ ਪ੍ਰੈਜ਼ੀਡੈਂਟ ਹੈਗੇ ਆ, ਉਹਨਾਂ ਦੇ ਦਫ਼ਤਰ ਵੱਲੋਂ ਹੀ ਇੱਕ ਜਿਹੜੀ ਵੀਡੀਓ ਜਾਰੀ ਕੀਤੀ ਗਈ ਆ, ਜਿਹਦੇ ਵਿੱਚ ਇਸ ਵੀਡੀਓ ਦੇ ਵਿੱਚ ਜਿਹੜੇ ਵੀ ਪ੍ਰਵਾਸੀ ਹੈਗੇ ਗੈਰ ਕਾਨੂੰਨੀ, ਕਿਹੜੇ ਨੇ ਇਹ ਨਹੀਂ ਪਤਾ, ਪਰ ਉਹਨਾਂ ਦੇ ਜਿਹੜੇ ਬੇੜੀਆਂ ਪਹਿਲਾਂ ਪੈਰਾਂ ਨੂੰ ਪਾਈਆਂ ਜਾ ਰਹੀਆਂ ਨੇ, ਫਿਰ ਹੱਥਾਂ ਨੂੰ ਪਾਈਆਂ ਜਾ ਰਹੀਆਂ, ਫਿਰ ਲੱਕ ਦੁਆਲੇ ਪਾਈਆਂ ਜਾ ਰਹੀਆਂ ਜੀ।
ਜੀ।
ਇੱਦਾਂ ਜਕੜਿਆ ਜਾ ਰਿਹਾ ਜਿੱਦਾਂ ਬਹੁਤ ਵੱਡੇ ਕ੍ਰਿਮੀਨਲ ਜਿਹੜੇ ਲੋਕ ਹੈਗੇ ਆ ਉਹ ਸਾਰੇ ਹੀ। ਤਾਂ ਉਹਨਾਂ ਨੂੰ ਬਾਅਦ ਚ ਪਲੇਨ 'ਚ ਬਿਠਾਉਂਦਿਆਂ ਹੋਇਆਂ ਦੀ ਜਿਹੜੀ ਵੀਡੀਓ ਪਾ ਕੇ ਤੇ ਬਾਅਦ ਵਿੱਚ ਇਸ ਜਿਹੜਾ ਟਵੀਟ ਕੀਤਾ ਜਾ ਰਿਹਾ, ਉਹਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਕਿ ਜਿਹੜੇ ਕ੍ਰਿਮੀਨਲ ਏਲੀਅਨਸ ਹੈਗੇ ਸੀ, ਇਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ। ਭਾਵ ਹੈ ਕਿ ਇਹਦੇ ਤੇ ਕਮੈਂਟ ਕੀਤਾ ਜਾ ਰਿਹਾ A S M R ਗੈਰ ਕਾਨੂੰਨੀ ਜਿਹੜੇ ਏਲੀਅਨਸ ਹੈਗੇ ਆ, ਉਹਨਾਂ ਦੇ ਦੇਸ਼ ਨਿਕਾਲੇ ਦੀ ਉਡਾਨ, ਇੱਦਾਂ ਲਿਖਿਆ ਹੋਇਆ। ਭਾਵੇਂ ਕਿ A S M R ਇੱਥੇ ਜਿਹੜੀ ਟਰਮ ਵਰਤੀ ਜਾਂਦੀ ਹੈ ਜੀ, ਉਹ ਇਸ ਕਰਕੇ ਵਰਤੀ ਜਾਂਦੀ ਆ ਜਦੋਂ ਕਿਸੇ ਬਹੁਤ ਹੀ ਮਾੜੀ ਰੁਝਾਨ ਤੋਂ ਰਾਹਤ ਮਿਲਣ ਵਾਲੀ ਗੱਲ ਹੋਵੇ ਤਾਂ ਉੱਥੇ ਟਰਮ ਵਰਤੀ ਜਾਂਦੀ ਆ। ਸੋ ਮੁੱਖ ਰੂਪ 'ਚ ਆਪਾਂ ਕਹਿ ਦਿੰਦੇ ਹਾਂ ਕਿ ਅੱਜ ਜਿਹੜਾ ਅਮਰੀਕੀ ਪ੍ਰਸ਼ਾਸਨ ਹੈਗਾ ਜਾਂ ਅਮਰੀਕਾ ਦਾ ਜਿਹੜਾ ਰਾਜ ਕਰ ਰਹੀ ਧਿਰ ਹੈਗੀ ਆ, ਉਹ ਰਾਈਟ ਵਿੰਗ ਜਿਹੜਾ ਆ, ਇੱਕ ਅਜੀਬ ਕਿਸਮ ਦੀ ਅਮਰੀਕਾ ਦੇ ਲੋਕਾਂ ਦੇ ਮਨਾਂ ਦੇ ਵਿੱਚ ਨਫ਼ਰਤ ਪੈਦਾ ਕਰ ਰਿਹਾ ਇਮੀਗ੍ਰਾਂਟਾਂ ਦੇ ਪ੍ਰਤੀ, ਠੀਕ ਹੈ ਜੀ।
ਜੀ। ਜੀ।
ਤਾਂ ਉਹਨੂੰ ਲੈ ਕੇ ਜਿਹੜਾ ਵੀਡੀਓ ਜਾਰੀ ਕੀਤੀਆਂ ਗਈਆਂ ਨੇ, ਕੀ ਮੈਸੇਜ ਦੇਣਾ ਚਾਹੁੰਦਾ ਅਮਰੀਕਾ ਜਾਂ ਅਮਰੀਕਾ ਦੇ ਅਧਿਕਾਰੀ ਜਿਹੜੇ ਹੈਗੇ ਆ ਲੋਕਾਂ ਨੂੰ, ਇਹਦੇ ਨਾਲ ਅਪਡੇਟ ਇਹ ਵੀ ਹੈਗੀ ਆ ਕਿ ਹੁਣ ਜਿਹੜੇ ਜਿੰਨੇ ਵੀ ਗੈਰ ਕਾਨੂੰਨੀ ਪ੍ਰਵਾਸੀ ਆ, ਅਮਰੀਕਾ ਉਹਨਾਂ ਨੂੰ ਸਿੱਧੇ ਤੌਰ ਤੇ ਭੇਜਣ ਦੀ ਬਜਾਏ ਕੋਸਟਾ ਰਿਕਾ ਜਿਹੜਾ ਦੇਸ਼ ਆ, ਉਹਦੇ ਨਾਲ ਸਮਝੌਤਾ ਹੋਇਆ ਜੀ। ਇੱਥੋਂ ਅਮਰੀਕਾ ਤੋਂ ਸਾਰੇ ਜਿੰਨੇ ਗੈਰ ਕਾਨੂੰਨੀ ਪ੍ਰਵਾਸੀ ਆ ਸਾਰੇ ਦੇਸ਼ਾਂ ਦੇ, ਉੱਥੇ ਕੋਸਟਾ ਰਿਕਾ ਭੇਜੇ ਜਾਣਗੇ, ਤੇ ਉੱਥੋਂ ਅੱਗੋਂ ਅੱਗੋਂ ਜਿਹੜੇ ਜਿਹੜੇ ਦੇਸ਼ ਦੇ ਹੋਣਗੇ, ਉੱਥੋਂ ਅੱਗੋਂ ਫਲਾਈਟ ਜਿਹੜੀ ਆ ਭੇਜੀ ਜਾਊਗੀ। ਸੋ ਕੋਸਟਾ ਰਿਕਾ ਕਿੰਨਾ ਚਿਰ ਰੱਖਿਆ ਜਾਂਦਾ? ਓਨਾ ਚਿਰ ਤੱਕ ਜਿੰਨਾ ਚਿਰ ਤੱਕ ਇੱਕ ਦੇਸ਼ ਦੇ ਜਿਹੜੇ ਉਨੇ ਕੁ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਇਕੱਠੇ ਨਹੀਂ ਹੋ ਜਾਂਦੇ, ਜਿਹਦੇ ਲਈ ਫਲਾਈਟ ਜਿਹੜੀ ਭੇਜੀ ਜਾਣੀ ਹੈ। ਉੱਥੇ ਕਿੱਦਾਂ ਦਾ ਸਲੂਕ ਹੁੰਦਾ, ਕੀ ਟਰਮਾਂ ਹੈਗੀਆਂ ਨੇ। ਆਪਾਂ ਉਮੀਦ ਤੇ ਇਹ ਕਰਦੇ ਹਾਂ ਕਿ ਮਾਨਵਤਾ ਦੇ ਆਧਾਰ ਦੇ ਉੱਤੇ ਜਿਹੜੇ ਇਹ ਲੋਕ ਹੈਗੇ ਆ ਜਿਹਨੂੰ ਡਿਪੋਰਟ ਕਰਨਾ, ਪਰ ਮਿਨੀਮਮ ਇੱਕ ਮਾਨਵਤਾ ਦਾ ਜਿਹੜਾ ਆਧਾਰ ਹੈ ਉਹ ਜ਼ਰੂਰ ਰੱਖਣਾ ਚਾਹੀਦਾ ਜੀ।